ਹਾਂ ਸਰ, ਅੱਜ ਕਿੱਥੇ ਆਏ ਹੋ ਤੇ ਕਿੰਨਾ ਕੁ ਪ੍ਰੋਜੈਕਟਾਂ ਦਾ ਸ਼ੁਰੂਆਤ?
ਵਾਰਡ ਨੰਬਰ 83 'ਚ 72 ਲੱਖ 60 ਹਜ਼ਾਰ ਦੀ ਲਾਗਤ ਦੇ ਨਾਲ ਅਨਿਲ ਭਾਰਤੀ ਜੀ, ਭਾਰਤੀ ਜੀ ਤੇ ਰਾਜੂ ਵੋਹਰਾ ਜੀ, ਇਹ ਸਾਰੇ ਹੀ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਵਲੰਟੀਅਰ ਸਾਥੀ ਨੇ, ਇਹਨਾਂ ਦੀ ਕਾਫੀ ਦੇਰ ਤੋਂ ਇਲਾਕਾ ਨਿਵਾਸੀਆਂ ਦੀ ਇਹ ਮੰਗ ਸੀ ਕਿ ਗਲੀਆਂ ਪਿਛਲੇ 30-35 ਸਾਲ ਤੋਂ ਕਦੇ ਕੋਈ ਆ ਕੇ ਇੱਥੇ ਵੜਿਆ ਨਹੀਂ, ਨਾ ਕਿਸੇ ਨੇ ਇਹ ਬਣਾਈਆਂ ਨੇ। ਜਦੋਂ ਇਹਨਾਂ ਨੇ ਮੇਰੇ ਧਿਆਨ 'ਚ ਲਿਆਂਦਾ, ਮੈਂ ਉਸੇ ਵੇਲੇ ਹੀ ਇਹ ਕੰਮ ਨੂੰ ਆਪਣੇ ਮਤੇ 'ਚ ਪਾ ਕੇ ਅੱਜ ਇਹ ਕੰਮ ਸ਼ੁਰੂ ਕਰਨ ਜਾ ਰਹੇ ਹਾਂ। ਇਹ ਗਲੀਆਂ ਦੀ ਜ਼ਰੂਰਤ ਆ। ਦੇਖੋ ਨਾ, ਹੁਣ ਇੱਥੇ ਵਪਾਰੀ ਆਉਂਦੇ ਆ, ਆਹ ਸਾਰੀਆਂ ਟੁੱਟੀਆਂ ਪਈਆਂ ਨੇ ਗਲੀਆਂ। ਇਹ ਬਹੁਤ ਜ਼ਰੂਰਤ ਸੀਗੀ, ਇਸ ਕਰਕੇ ਅੱਜ ਇਹ ਕੰਮ ਜਿਹੜਾ ਪਹਿਲ ਦੇ ਆਧਾਰ 'ਤੇ ਜਲਦੀ ਕਰਕੇ ਔਰ ਇਹ ਦੁਕਾਨਦਾਰ ਔਰ ਵਪਾਰੀਆਂ ਦੇ ਸਪੁਰਦ ਕੀਤਾ ਜਾਊਗਾ। ਵਧੀਆ ਕੰਮ ਕੀਤਾ ਜਾਊਗਾ। ਇਹ ਨਹੀਂ ਵੀ ਕਾਗਜ਼ਾਂ ਦੇ ਵਿੱਚ ਜਿਵੇਂ ਪਹਿਲਾਂ ਬਣਦੀਆਂ ਸੀ, ਉਹ ਕੰਮ ਨਹੀਂ, ਹੁਣ ਪ੍ਰੈਕਟੀਕਲ ਕੰਮ ਹੋ ਰਿਹਾ। ਜੋ ਕਰਾਂਗੇ, ਆਪ ਕੋਲ ਖੜ੍ਹ ਕੇ ਚੈੱਕ ਕਰਕੇ ਇਕੱਲੇ ਇਕੱਲੇ ਕੰਮ ਨੂੰ ਵਧੀਆ ਪਬਲਿਕ ਦੀ ਸੇਵਾ ਲਈ, ਜੋ ਲੋਕਾਂ ਨੇ ਸਾਡੇ 'ਤੇ ਭਰੋਸਾ ਰੱਖ ਕੇ ਸਾਨੂੰ ਇਸ ਹਲਕੇ ਦਾ, ਹਲਕਾ ਸੈਂਟਰ ਦਾ ਮੈਨੂੰ ਸੇਵਾਦਾਰ ਬਣਾਇਆ, ਉਹਨਾਂ ਦੇ ਭਰੋਸੇ ਨੂੰ ਟੁੱਟਣ ਨਹੀਂ ਦਿੱਤਾ ਜਾਊਗਾ। ਉਹਨੂੰ ਮਜ਼ਬੂਤੀ ਨਾਲ ਕਰਕੇ ਕੰਮਾਂ ਨੂੰ ਲੋਕਾਂ ਦੇ ਵਿੱਚ ਸੇਵਾ ਦੇ ਲਿਆਂਦਾ ਜਾਊਗਾ।
ਸਰ, ਇੱਕ ਮਾਰਕੀਟ ਨੇ ਵਾਸ਼ਰੂਮ ਦੀ ਸਮੱਸਿਆ ਦੱਸੀ ਹੈ, ਉਹਦਾ ਵੀ ਹੱਲ ਕੀਤਾ ਜਾਊਗਾ?
ਸਾਰਾ ਟੋਟਲ ਦੇਖੋ, ਮੈਂ ਪਹਿਲਾਂ ਵੀ ਇੱਥੇ ਆਇਆ ਸੀ, ਮੈਂ ਅੱਜ ਉਹ ਵੀ ਵਿਜ਼ਿਟ ਕਰਕੇ ਆਇਆ। ਕੋਈ ਜਗ੍ਹਾ ਵਾਸ਼ਰੂਮ ਲਈ, ਕਿਉਂਕਿ ਵਪਾਰੀ ਆਦਮੀ ਦੂਰੋਂ ਦੂਰੋਂ ਆਉਂਦੇ ਆ ਚੱਲ ਕੇ, ਇੱਥੇ ਕੋਈ ਵਾਸ਼ਰੂਮ ਨਹੀਂ ਹੈਗਾ ਇਹਨਾਂ ਲੋਕਾਂ ਲਈ। ਆਮ ਗਲੀਆਂ ਦੇ ਵਿੱਚ ਮੈਂ ਆਉਂਦੇ ਹੋਏ ਦੇਖ ਕੇ ਆਇਆ ਵਾਂ ਲੋਕ, ਕਿਉਂਕਿ ਇਹ ਵਾਸ਼ਰੂਮ ਦਾ ਹੁਣ ਜਿਹਨੂੰ ਆਉਂਦਾ ਉਹਨੂੰ ਕਰਨਾ ਹੀ ਪੈਂਦਾ ਵਾ, ਜ਼ਰੂਰੀ ਚੀਜ਼ ਆ। ਇਸ ਕਰਕੇ ਮੈਂ ਉਹ ਪਹਿਲ ਦੇ ਆਧਾਰ ਦੇ ਉੱਤੇ ਕੋਈ ਵੀ ਜਗ੍ਹਾ ਦੇਖ ਕੇ ਪਹਿਲਾਂ ਦਰੇਸੀ ਗਰਾਊਂਡ ਦੇ ਬਾਹਰ ਬਣਾਵਾਂਗੇ, ਫਿਰ ਅੰਦਰ ਕੋਈ ਵੀ ਜਗ੍ਹਾ ਸਾਨੂੰ ਲੱਗੀ ਹਰ ਵਪਾਰੀ ਨੂੰ, ਕਿਉਂਕਿ ਵਪਾਰੀ ਅਗਰ ਖੁਸ਼ ਹੋਊਗਾ ਤਾਂ ਸਰਕਾਰਾਂ ਚੱਲਦੀਆਂ ਨੇ, ਵਪਾਰ ਚੱਲੂਗਾ ਤੇ ਸਰਕਾਰ ਚੱਲੂਗੀ। ਇਸ ਕਰਕੇ ਵਪਾਰੀਆਂ ਦੀ ਜਿਹੜੀ ਸਮੱਸਿਆ ਉਹ ਪਹਿਲ ਦੇ ਆਧਾਰ 'ਤੇ ਪੂਰੀ ਕੀਤੀ ਜਾਊਗੀ। ਮੈਂ ਹਲਕਾ ਸੈਂਟਰ ਦੇ ਲੋਕਾਂ ਨੂੰ ਇਸ ਗੱਲ ਦਾ ਭਰੋਸਾ ਦਿਵਾਉਣਾ ਕਿ ਤੁਹਾਡਾ ਜਿਹੜਾ ਕੰਮ ਹੋਊਗਾ, ਹਰ ਕੰਮ ਨੀਅਤ ਤੇ ਨੀਤੀ ਨਾਲ ਕਰਾਂਗੇ, ਕਦੇ ਨੀਅਤ ਤੇ ਨੀਤੀ 'ਚ ਫਰਕ ਨਹੀਂ ਲਿਆਵਾਂਗੇ। ਹਰ ਬੰਦੇ ਦਾ ਕੰਮ ਹਰ ਘਰ ਤੱਕ ਪਹੁੰਚਦੇ ਕਰਾਂਗੇ। Thank.
ਹਾਂ ਸਰ, ਅੱਜ ਕਿੱਥੇ ਆਏ ਹੋ ਤੇ ਕਿੰਨਾ ਕੁ ਪ੍ਰੋਜੈਕਟਾਂ ਦਾ ਸ਼ੁਰੂਆਤ?
ਵਾਰਡ ਨੰਬਰ 83 'ਚ 72 ਲੱਖ 60 ਹਜ਼ਾਰ ਦੀ ਲਾਗਤ ਦੇ ਨਾਲ ਅਨਿਲ ਭਾਰਤੀ ਜੀ, ਭਾਰਤੀ ਜੀ ਤੇ ਰਾਜੂ ਵੋਹਰਾ ਜੀ, ਇਹ ਸਾਰੇ ਹੀ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਵਲੰਟੀਅਰ ਸਾਥੀ ਨੇ, ਇਹਨਾਂ ਦੀ ਕਾਫੀ ਦੇਰ ਤੋਂ ਇਲਾਕਾ ਨਿਵਾਸੀਆਂ ਦੀ ਇਹ ਮੰਗ ਸੀ ਕਿ ਗਲੀਆਂ ਪਿਛਲੇ 30-35 ਸਾਲ ਤੋਂ ਕਦੇ ਕੋਈ ਆ ਕੇ ਇੱਥੇ ਵੜਿਆ ਨਹੀਂ, ਨਾ ਕਿਸੇ ਨੇ ਇਹ ਬਣਾਈਆਂ ਨੇ। ਜਦੋਂ ਇਹਨਾਂ ਨੇ ਮੇਰੇ ਧਿਆਨ 'ਚ ਲਿਆਂਦਾ, ਮੈਂ ਉਸੇ ਵੇਲੇ ਹੀ ਇਹ ਕੰਮ ਨੂੰ ਆਪਣੇ ਮਤੇ 'ਚ ਪਾ ਕੇ ਅੱਜ ਇਹ ਕੰਮ ਸ਼ੁਰੂ ਕਰਨ ਜਾ ਰਹੇ ਹਾਂ। ਇਹ ਗਲੀਆਂ ਦੀ ਜ਼ਰੂਰਤ ਆ। ਦੇਖੋ ਨਾ, ਹੁਣ ਇੱਥੇ ਵਪਾਰੀ ਆਉਂਦੇ ਆ, ਆਹ ਸਾਰੀਆਂ ਟੁੱਟੀਆਂ ਪਈਆਂ ਨੇ ਗਲੀਆਂ। ਇਹ ਬਹੁਤ ਜ਼ਰੂਰਤ ਸੀਗੀ, ਇਸ ਕਰਕੇ ਅੱਜ ਇਹ ਕੰਮ ਜਿਹੜਾ ਪਹਿਲ ਦੇ ਆਧਾਰ 'ਤੇ ਜਲਦੀ ਕਰਕੇ ਔਰ ਇਹ ਦੁਕਾਨਦਾਰ ਔਰ ਵਪਾਰੀਆਂ ਦੇ ਸਪੁਰਦ ਕੀਤਾ ਜਾਊਗਾ। ਵਧੀਆ ਕੰਮ ਕੀਤਾ ਜਾਊਗਾ। ਇਹ ਨਹੀਂ ਵੀ ਕਾਗਜ਼ਾਂ ਦੇ ਵਿੱਚ ਜਿਵੇਂ ਪਹਿਲਾਂ ਬਣਦੀਆਂ ਸੀ, ਉਹ ਕੰਮ ਨਹੀਂ, ਹੁਣ ਪ੍ਰੈਕਟੀਕਲ ਕੰਮ ਹੋ ਰਿਹਾ। ਜੋ ਕਰਾਂਗੇ ਆਪ ਕੋਲ ਖੜ੍ਹ ਕੇ ਚੈੱਕ ਕਰਕੇ ਇਕੱਲੇ ਇਕੱਲੇ ਕੰਮ ਨੂੰ ਵਧੀਆ ਪਬਲਿਕ ਦੀ ਸੇਵਾ ਲਈ, ਜੋ ਲੋਕਾਂ ਨੇ ਸਾਡੇ 'ਤੇ ਭਰੋਸਾ ਰੱਖ ਕੇ ਸਾਨੂੰ ਇਸ ਹਲਕੇ ਦਾ, ਹਲਕਾ ਸੈਂਟਰ ਦਾ ਮੈਨੂੰ ਸੇਵਾਦਾਰ ਬਣਾਇਆ, ਉਹਨਾਂ ਦੇ ਭਰੋਸੇ ਨੂੰ ਟੁੱਟਣ ਨਹੀਂ ਦਿੱਤਾ ਜਾਊਗਾ। ਉਹਨੂੰ ਮਜ਼ਬੂਤੀ ਨਾਲ ਕਰਕੇ ਕੰਮਾਂ ਨੂੰ ਲੋਕਾਂ ਦੇ ਵਿੱਚ ਸੇਵਾ ਦੇ ਲਿਆਂਦਾ ਜਾਊਗਾ।
ਸਰ, ਇੱਕ ਮਾਰਕੀਟ ਨੇ ਵਾਸ਼ਰੂਮ ਦੀ ਸਮੱਸਿਆ ਦੱਸੀ ਹੈ, ਉਹਦਾ ਵੀ ਹੱਲ ਕੀਤਾ ਜਾਊਗਾ?
ਸਾਰਾ ਟੋਟਲ ਦੇਖੋ, ਮੈਂ ਪਹਿਲਾਂ ਵੀ ਇੱਥੇ ਆਇਆ ਸੀ, ਮੈਂ ਅੱਜ ਉਹ ਵੀ ਵਿਜ਼ਿਟ ਕਰਕੇ ਆਇਆ। ਕੋਈ ਜਗ੍ਹਾ ਵਾਸ਼ਰੂਮ ਲਈ, ਕਿਉਂਕਿ ਵਪਾਰੀ ਆਦਮੀ ਦੂਰੋਂ ਦੂਰੋਂ ਆਉਂਦੇ ਆ ਚੱਲ ਕੇ, ਇੱਥੇ ਕੋਈ ਵਾਸ਼ਰੂਮ ਨਹੀਂ ਹੈਗਾ ਇਹਨਾਂ ਲੋਕਾਂ ਲਈ। ਆਮ ਗਲੀਆਂ ਦੇ ਵਿੱਚ ਮੈਂ ਆਉਂਦੇ ਹੋਏ ਦੇਖ ਕੇ ਆਇਆ ਵਾਂ ਲੋਕ, ਕਿਉਂਕਿ ਇਹ ਵਾਸ਼ਰੂਮ ਤਾਂ ਹੁਣ ਜਿਹਨੂੰ ਆਉਂਦਾ ਉਹਨੂੰ ਕਰਨਾ ਹੀ ਪੈਂਦਾ ਵਾ, ਜ਼ਰੂਰੀ ਚੀਜ਼ ਆ। ਇਸ ਕਰਕੇ ਮੈਂ ਉਹ ਪਹਿਲ ਦੇ ਆਧਾਰ ਦੇ ਉੱਤੇ ਕੋਈ ਵੀ ਜਗ੍ਹਾ ਦੇਖ ਕੇ ਪਹਿਲਾਂ ਦਰੇਸੀ ਗਰਾਊਂਡ ਦੇ ਬਾਹਰ ਬਣਾਵਾਂਗੇ, ਫਿਰ ਅੰਦਰ ਕੋਈ ਵੀ ਜਗ੍ਹਾ ਸਾਨੂੰ ਲੱਗੀ ਹਰ ਵਪਾਰੀ ਨੂੰ, ਕਿਉਂਕਿ ਵਪਾਰੀ ਅਗਰ ਖੁਸ਼ ਹੋਊਗਾ ਤਾਂ ਸਰਕਾਰਾਂ ਚੱਲਦੀਆਂ ਨੇ, ਵਪਾਰ ਚੱਲੂਗਾ ਤੇ ਸਰਕਾਰ ਚੱਲੂਗੀ। ਇਸ ਕਰਕੇ ਵਪਾਰੀਆਂ ਦੀ ਜਿਹੜੀ ਸਮੱਸਿਆ ਉਹ ਪਹਿਲ ਦੇ ਆਧਾਰ 'ਤੇ ਪੂਰੀ ਕੀਤੀ ਜਾਊਗੀ। ਮੈਂ ਹਲਕਾ ਸੈਂਟਰ ਦੇ ਲੋਕਾਂ ਨੂੰ ਇਸ ਗੱਲ ਦਾ ਭਰੋਸਾ ਦਿਵਾਉਣਾ ਕਿ ਤੁਹਾਡਾ ਜਿਹੜਾ ਕੰਮ ਹੋਊਗਾ, ਹਰ ਕੰਮ ਨੀਅਤ ਤੇ ਨੀਤੀ ਨਾਲ ਕਰਾਂਗੇ, ਕਦੇ ਨੀਅਤ ਤੇ ਨੀਤੀ 'ਚ ਫਰਕ ਨਹੀਂ ਲਿਆਵਾਂਗੇ। ਹਰ ਬੰਦੇ ਦਾ ਕੰਮ ਹਰ ਘਰ ਤੱਕ ਪਹੁੰਚਦੇ ਕਰਾਂਗੇ। Thank.